ਸਤਿ ਸ਼੍ਰੀ ਅਕਾਲ ਜੀ, ਮੈਂ ਮੋਹਰ ਗਿੱਲ ਪੱਤਰਕਾਰ ਕੋਟਕਪੂਰਾ। ਅੱਜ ਤੁਹਾਡੇ ਨਾਲ ਅਜਿਹੀ ਸ਼ਖਸੀਅਤ ਨੂੰ ਮਿਲਾਉਣ ਜਾ ਰਿਹਾ ਜਿਸ ਨੇ ਪੰਜਾਬੀ ਗੀਤਕਾਰੀ ਦੇ ਖੇਤਰ ਵਿੱਚ ਬਹੁਤ ਅੱਛਾ ਨਾਮ ਕਮਾਇਆ ਹੈ। ਉਹਨਾਂ ਦੇ ਬਹੁਤ ਸਾਰੇ ਗੀਤ ਪੰਜਾਬੀ ਦੇ ਵਿੱਚ ਰਿਕਾਰਡ ਹੋਏ ਹਨ, ਰਿਕਾਰਡ ਹੋਣ ਤੋਂ ਇਲਾਵਾ ਹਿੱਟ ਵੀ ਹੋਏ ਹਨ। ਤੋਂ ਮੇਰੀ ਮੁਰਾਦ ਮੰਦਰ ਸਿੱਖਾਂ ਵਾਲਾ ਤੋਂ ਆ। ਉਹਨਾਂ ਦੇ ਗੀਤ ਰਾਜ ਧਾਲੀਵਾਲ, ਪ੍ਰਸਿੱਧ ਗਾਇਕ ਕਰਤਾਰ ਰਮਲਾ ਜੀ, ਅੱਜ ਕੱਲ੍ਹ ਦੇ ਚਰਚਿਤ ਗਾਇਕ ਹਰਿੰਦਰ ਸੰਧੂ ਜੀ, ਉਹਨਾਂ ਦੁਆਰਾ ਗਾਏ ਗਏ ਹਨ, ਬਹੁਤ ਹਿੱਟ ਹੋਏ ਹਨ। ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੀ ਲਾਈਫ ਹਿਸਟਰੀ ਬਾਰੇ ਕਾਫੀ ਗੱਲਾਂ ਜਾਣਾਂਗੇ ਜਿਹੜੀਆਂ ਆਪ ਨੂੰ ਬਹੁਤ ਚੰਗੀਆਂ ਲੱਗਣਗੀਆਂ। ਹਾਂਜੀ ਮੰਦਰ ਜੀ, ਤੁਹਾਨੂੰ ਜਿਹੜਾ ਹੈਗਾ ਗੀਤਕਾਰ ਦਾ ਜਿਹੜਾ ਸ਼ੌਂਕ ਹੈਗਾ ਉਹ ਕਦੋਂ ਤੱਕ, ਤੁਸੀਂ ਇਹ ਜਾਣਕਾਰੀ ਦੇਣੀ ਸਾਨੂੰ। ਇਸ ਤੋਂ ਇਲਾਵਾ ਤੁਸੀਂ ਸਾਨੂੰ ਇਹ ਦੱਸਣਾ ਹੈ ਕਿ ਜਿਹੜਾ ਤੁਹਾਡਾ ਜਨਮ, ਆਪਣੇ ਬਾਰੇ ਬਰੀਫ ਜਾਣਕਾਰੀ ਤੁਹਾਡੀ ਜਿਹੜੀ ਹੈਗੀ ਆਪਣੇ ਆਪ ਤੋਂ ਸਾਂਝੀ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮੰਦਰ ਸਿੱਖਾਂ ਵਾਲਾ, ਮੇਰਾ ਪਿੰਡ ਸਿੱਖਾਂ ਵਾਲਾ, ਜ਼ਿਲ੍ਹਾ ਫਰੀਦਕੋਟ, ਨੇੜੇ ਕੋਟਕਪੂਰਾ। ਅਤੇ ਮੈਂ S B S college 'ਚ ਪਲੱਸ ਟੂ ਕੀਤੀ ਹੈ। ਉਸ ਤੋਂ ਬਾਅਦ ਮੈਂ ਵਿਦੇਸ਼ ਚਲਾ ਗਿਆ ਘਰ ਦੀਆਂ ਕੋਈ ਮਜਬੂਰੀਆਂ ਕਰਕੇ। ਅਤੇ ਬਾਕੀ ਆ ਬਾਈ Mohar Gill ਜੀ ਸਰਸੜੀ, ਇਹ ਵੀ ਸਾਡੇ ਕਲਾਸਮੇਟ ਰਹੇ ਆ, ਇਕੱਠੇ ਪੜ੍ਹਦੇ ਸੀ ਅਸੀਂ। ਅਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਸ਼ੁਕਰੀਆ ਵੀ ਜਿਹੜਾ ਸਾਡੇ ਕੋਲ ਟਾਈਮ 'ਚੋਂ ਟਾਈਮ ਕੱਢ ਕੇ ਸਾਡੇ ਇੰਟਰਵਿਊ ਵਾਸਤੇ ਆਏ ਆ।
ਗੀਤਕਾਰ ਦਾ ਤੁਹਾਨੂੰ ਸ਼ੌਂਕ ਮੰਦਰ ਜੀ ਕਦੋਂ ਤੋਂ ਪੈ ਗਿਆ?
ਇਹ ਤਾਂ ਜੀ ਮੈਨੂੰ ਤਕਰੀਬਨ ਸੱਤਵੀਂ ਅੱਠਵੀਂ ਤੋਂ ਸੀਗਾ, ਜਿੰਨੀ ਕੁ ਆਪਣੀ ਉਹ ਸੋਝੀ ਹੁੰਦੀ ਹੈ ਨਾ, ਆਪਾਂ ਨੂੰ ਹੋਸ਼ ਹੁੰਦੀ ਉਸ ਹਿਸਾਬ ਨਾਲ ਸ਼ੌਂਕ ਮੈਨੂੰ ਪਹਿਲਾਂ ਤੋਂ। ਅਤੇ ਬਾਕੀ ਮੇਰਾ ਉਸਤਾਦ ਕੋਈ ਨਹੀਂ ਜੀ, ਅਤੇ ਉਸਤਾਦ ਤਾਂ ਆਪਣਾ ਪਰਮਾਤਮਾ ਹੀ ਹੈ।
ਗੀਤ ਤੋਂ ਇਲਾਵਾ ਤੁਸੀਂ ਕੋਈ ਹੋਰ ਚੀਜ਼ ਤੇ ਵੀ ਕਲਮ ਜਮਾਈ ਕੀਤੀ, ਜਿਵੇਂ ਕਵਿਤਾ, ਕਹਾਣੀ ਜਾਂ ਕੁਝ ਹੋਰ ਵੀ ਲਿਖਿਆ?
ਹਾਂਜੀ, ਮਾੜੀਆਂ ਮੋਟੀਆਂ ਉਦੋਂ ਲਿਖ ਲਈਦੀਆਂ ਸੀ ਕਾਲਜ ਟਾਈਮ। ਅਤੇ ਮੇਰਾ ਅੱਜ ਦੀ ਆਵਾਜ਼ ਦੇ ਵਿੱਚ ਵੀ, ਮੈਗਜ਼ੀਨ ਦੇਸ਼ ਸੇਵਕ ਵਿੱਚ ਵੀ ਕੁਝ ਕੁ ਰਚਨਾਵਾਂ ਲੱਗੀਆਂ ਜੀ।
ਤੇ ਤੁਹਾਡਾ ਜਿਹੜਾ ਗੀਤ ਹੈਗਾ, ਜਿਹੜਾ ਪਹਿਲਾ ਲਿਖਿਆ ਤੁਸੀਂ ਗੀਤ, ਜਿਹੜਾ ਤੁਹਾਨੂੰ ਮਤਲਬ ਕਿ ਵਧੀਆ ਲੱਗਾ ਹੋਊਗਾ ਖਾਸ ਤੌਰ ਤੇ, ਤੇ ਉਹ ਤੁਹਾਡਾ ਕਿਹੜਾ ਗੀਤ ਸੀ ਤੇ ਕਿਹਨੇ ਗਾਇਆ ਸੀ ਉਹ?
ਮੇਰਾ ਪਹਿਲਾ ਗੀਤ ਸੀ ਜੀ, ਆਪ ਤਾਂ ਤੂੰ ਆਉਣਾ ਕਾਹਦਾ ਖੱਤ ਵੀ ਨਾ ਪਾਵੇਂ ਵੇ, ਖੌਰੇ ਕਿਹੜੀ ਡੁੱਬੜੀ ਨਾ ਮਹਿਫਲਾਂ ਸਜਾਵੇਂ ਵੇ, ਐਡੀ ਕਿਹੜੀ ਸੋਹਣੀ ਜਿਹੜੀ ਕੀਲ ਕੇ ਬਿਠਾਈ ਬੈਠੀ ਬਾਹਰਲੇ ਮੁਲਕ ਦੀ ਨਾਰ, ਚਿੱਠੀ ਵਿੱਚ ਲਿਖੀ ਮੇਰੇ ਦਿਲ ਦਿਆਂ ਮਹਿਰਮਾ ਵੇ, ਕੌਣ ਤੈਨੂੰ ਕਰਦੀ ਪਿਆਰ। ਇਹ ਗੀਤ ਉੱਨੀ ਸੌ ਅਠਾਨਵੇਂ ਦੇ ਵਿੱਚ ਬਾਈ ਰਾਜ ਧਾਲੀਵਾਲ ਚੰਦ ਬਾਜਾ ਜੀ ਨੇ ਲਿਖਿਆ, ਨੇ ਗਾਇਆ ਸੀ, ਆਪਣਾ ਰਿਕਾਰਡ ਕਰਾਇਆ ਸੀ, ਪਹਿਲਾ ਗੀਤ ਸੀ ਮੇਰਾ ਜੀ।
ਉਸ ਤੋਂ ਬਾਅਦ ਫਿਰ ਅੱਗੇ ਕੀ ਹੋਇਆ?
ਉਸ ਤੋਂ ਬਾਅਦ ਦੁਬਾਰਾ ਫਿਰ ਮੇਰਾ ਮੇਲ ਆਪਣਾ ਟੈਲੀਫੋਨ ਦੇ ਉੱਤੇ ਹੀ ਬਾਈ ਹਰਿੰਦਰ ਸੰਧੂ ਸਾਹਿਬ ਨਾਲ ਹੋਇਆ ਅਤੇ ਉਹਨਾਂ ਨੇ ਮੇਰਾ ਗੀਤ ਗਾਇਆ ਸੀ ਪਹਿਲਾ ਸੁਪਨਾ।
ਹੂੰ।
ਉਸ ਤੋਂ ਬਾਅਦ ਉਹਨਾਂ ਨੇ ਫਿਰ ਗੁਰਲੇਜ ਅਖਤਰ ਜੀ ਦੇ ਨਾਲ ਮੇਰਾ ਡਿਊਟ ਗੀਤ ਗਾਇਆ ਸੀ ਦੂਜਾ, ਬੰਦਿਆਂ ਦੇ ਵਾਂਗੂ ਜੇ ਤੂੰ ਘਰੇ ਬਹਿ ਕੇ ਪੀਵੇਂ, ਹੱਥਾਂ ਗੋਰਿਆਂ ਨਾਲ ਦੇਵਾਂ ਮੈਂ ਸਲਾਦ ਕੱਟ ਕੇ।
ਇਹ ਤੁਹਾਡਾ ਗੀਤ ਕਾਫੀ ਚਰਚਿਤ ਹੋਇਆ, ਪਰਿਵਾਰਕ ਗੀਤ ਸੀਗਾ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਗੀਤ ਜਿਹੜੇ ਕਰਤਾਰ ਰਮਲਾ ਜੀ ਨੇ ਗਾਏ, ਉਹ ਤੁਹਾਡੇ ਕਿਹੜੇ ਸੀਗੇ?
ਉਹ ਕਰਤਾਰ ਰਮਲਾ ਜੀ ਨੇ ਮੇਰੇ ਕਾਫੀ ਗੀਤ ਸਟੇਜ 'ਤੇ ਗਾਏ ਆ, ਲੇਕਿਨ ਰਿਕਾਰਡ ਮੇਰੇ ਤਿੰਨ ਚਾਰ ਕੀ ਹੋਏ ਆ। ਉਹਨਾਂ ਵਿੱਚੋਂ ਇੱਕ ਲੋਕ ਤੱਤ ਸੀਗਾ, ਨੂੰਹ ਧੀ ਦਾ ਖਿਆਲ ਪੈਂਦਾ ਰੱਖਣਾ ਜੇ ਕੋਠੇ ਉੱਤੇ ਚੜ੍ਹੀ ਹੋਵੇ ਤਾਂ, ਇਹ ਲੋਕ ਤੱਤ ਸੀ। ਅਤੇ ਇੱਕ ਸੀਗਾ ਆਪਣਾ ਡਿਊਟ ਗਾਇਆ ਉਹਨਾਂ ਨੇ, ਰਿਕਾਰਡ ਕਰਾਇਆ ਸੀ। ਉਹ ਕੁੜੀ ਕਹਿੰਦੀ ਆ, ਕੁੜੀ ਵੇਖ ਬੱਸ ਰੋਕਦਾ, ਬੁੜੀ ਵੇਖ ਕੇ ਬ੍ਰੇਕਾਂ ਨਾ ਤੂੰ ਲਾਵੇਂ। ਅਤੇ ਅੱਗੋਂ ਉਹਨਾਂ ਰਮਲਾ ਸਾਹਿਬ ਦਾ ਜਵਾਬ ਹੁੰਦਾ ਵੀ ਕੁੜੀ ਹੁੰਦੀ ਲੇਟ ਕਾਲਜੋਂ, ਆਜੂ ਬੁੜੀ ਤਾਂ ਟਰਾਲੀ ਉੱਤੇ ਚੜ੍ਹ ਕੇ। ਹਾਂਜੀ, ਇਹ ਮੇਰੇ ਰਮਲਾ ਸਾਹਿਬ ਨੇ ਰਿਕਾਰਡ ਕਰਾਏ ਗੀਤ।
ਤੇ ਹਰਿੰਦਰ ਸੰਧੂ ਦੇ ਜਿਹੜੇ ਤੁਹਾਡੇ ਮੰਦਰ ਜੀ ਕਿਹੜੇ ਕਿਹੜੇ ਗੀਤ ਗਾਏ ਜਿਹੜੇ ਜ਼ਿਆਦਾ ਮਕਬੂਲ ਹੋ, ਤੁਹਾਨੂੰ ਖੁਦ ਨੂੰ ਵੀ ਚੰਗੇ ਲੱਗੇ ਹੋਣਗੇ?
ਉਹਨਾਂ ਨੇ ਦੇਖੋ, ਪਹਿਲਾ ਗੀਤ ਉਹਨਾਂ ਨੇ ਮੇਰਾ ਸੁਪਨਾ ਗਾਇਆ ਸੀ ਅਤੇ ਪਹਿਲਾ ਹੀ ਇਹ ਕਾਫੀ ਹਿੱਟ ਹੋਇਆ ਸੀ ਗੀਤ, ਬਹੁਤ ਵਧੀਆ ਇੱਕ ਪਰਿਵਾਰਕ ਗੀਤ ਸੀਗਾ, ਇਹ ਵੀ ਪਿਆਰ ਮੁਹੱਬਤ ਵਾਲਾ ਗੀਤ ਸੀ। ਹਾਂਜੀ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਚੰਗਾ ਮਾੜਾ ਵੇਲਾ ਸਭ 'ਤੇ ਆਉਣਾ ਮਿੱਤਰੋ, ਮਾੜਿਆਂ ਨੂੰ ਵੀ ਸਿੱਖ ਲਗਾ ਲਾਉਣਾ ਮਿੱਤਰੋ।
ਹੂੰ। ਥੋੜ੍ਹਾ ਥੋੜ੍ਹਾ ਤੁਰਿਓ ਭਲਾ ਦੀ, ਕੋਈ ਗੱਲ ਨਹੀਂ, ਮੈਨੂੰ ਦੱਸਦੇ ਜਾਓ ਹੋਰ ਵੀ।
ਹਾਂਜੀ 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 ਹਾਂਜੀ।
ਤੇ ਉਸ ਤੋਂ ਬਿਨਾਂ ਜਿਹੜਾ ਹੈਗਾ ਹੋਰ ਕਿਹੜੇ ਕਿਹੜੇ ਗੀਤ ਜਿਹੜੇ ਹੈਗੇ ਤੁਹਾਨੂੰ ਮਤਲਬ ਉਹਨਾਂ ਨੇ ਰਿਕਾਰਡ ਕਰਾਏ ਤੇ ਹਿੱਟ ਵੀ ਹੋਏ ਉਹ?
ਹਿੱਟ ਕਾਫੀ ਗੀਤ ਹੋਏ ਜੀ ਮੇਰੇ, ਜਿਵੇਂ ਕਿ ਰਿਸ਼ਤਿਆਂ ਬਾਰੇ ਇੱਕ ਗੀਤ,
ਹੂੰ।
ਉਹਦਾ ਨਾਮ ਹੈਗਾ ਘੱਟ ਗਿਆ।
ਆਮ ਕਰਕੇ ਤੁਸੀਂ ਨਾ ਮਤਲਬ ਜਿਹੜੇ ਗੀਤ ਆ ਤੁਹਾਡੇ ਗੀਤ ਉਹ ਸਮਾਜਿਕ ਹੁੰਦੇ ਵੀ ਜਿਹੜਾ ਮਤਲਬ ਜਿਹੜਾ ਲੱਚਰਤਾ ਨਹੀਂ ਹੁੰਦੀ ਤੁਹਾਡੇ ਗੀਤਾਂ ਬਿਲਕੁਲ ਹੀ, ਵੀ ਤੁਹਾਡੇ ਗੀਤਾਂ ਨੂੰ ਜਿੱਥੇ ਮਰਜ਼ੀ ਸੁਣਿਆ ਜਾ ਸਕਦਾ, ਸੱਭਿਆਚਾਰ ਦਾਇਰੇ ਦੇ ਵਿੱਚ ਰਹਿ ਕੇ ਤੁਸੀਂ ਲਿਖਦੇ ਆ। ਇਹਦੇ ਵਿੱਚ ਤੁਹਾਡਾ ਮਤਲਬ ਤੁਹਾਨੂੰ ਇਹ ਕਿੱਥੋਂ ਪ੍ਰੇਰਨਾ ਮਿਲੀ ਵੀ ਇਸ ਤਰ੍ਹਾਂ ਦੇ ਗੀਤ ਲਿਖਣੇ ਚਾਹੀਦੇ, ਜਾਂ ਤੁਹਾਨੂੰ ਲੱਗਦਾ ਵੀ ਲਿਖਿਆ ਹੀ ਇਸ ਤਰ੍ਹਾਂ ਦਾ ਜਾਣਾ ਚਾਹੀਦਾ?
ਹਾਂਜੀ, ਨਹੀਂ ਚਲੋ ਆਪ ਆਪਣੀ ਸੋਚ ਆ ਹੈ ਨਾ ਜੀ, ਬਟ ਮੈਥੋਂ ਲੱਚਰਤਾ ਵਾਲੇ ਅਸ਼ਲੀਲ ਸ਼ਬਦ ਜਾਂ ਇੱਦਾਂ ਸ਼ਬਦਾਵਲੀ ਮੈਥੋਂ ਨਹੀਂ ਲਿਖੀ ਜਾਂਦੀ ਜੀ। ਬਾਕੀ ਮੈਂ ਇਹ ਸੋਚ ਕੇ ਮਨ ਦੇ ਵਿੱਚ ਸੋਚ ਰੱਖ ਕੇ ਲਿਖਦਾ ਹੁੰਦਾ ਵੀ ਸਾਰਿਆਂ ਦੀਆਂ ਧੀਆਂ ਭੈਣਾਂ ਨੇ ਸੁਣਨੇ, ਆਪਣੀਆਂ ਨੇ ਜੀ, ਬੱਚੀਆਂ ਨੇ, ਬੇਟੀਆਂ ਨੇ, ਹੈ ਨਾ ਜੀ, ਕਿਸੇ ਨੂੰ ਗੱਲ ਉਵੇਂ ਲੱਗੇ ਨਾ।
ਮੰਦਰ ਜੀ, ਤੁਹਾਡੇ ਜਿਹੜੇ ਗੀਤ ਹੈਗੇ ਆ, ਜਿਹਨਾਂ ਗਾਇਕਾਂ ਦਾ ਮੈਂ ਨਾਂ ਲਿਆ, ਉਹਨਾਂ ਗਾਇਕਾਂ ਤੋਂ ਬਿਨਾਂ ਕੁਝ ਹੋਰ ਕਲਾਕਾਰਾਂ ਨੇ ਵੀ ਗਾਏ ਆ?
ਹਾਂਜੀ, ਆਪਣੇ ਸਿੰਗਰ ਕੋਟਕਪੂਰੇ ਤੋਂ ਰਜਿੰਦਰ ਰਾਜਨ ਜੀ ਆ, ਦੋ ਤਿੰਨ ਗੀਤ ਉਹਨਾਂ ਨੇ ਆਪਣੇ ਰਿਕਾਰਡ ਕਰਾਏ ਆ। ਇਸ ਤੋਂ ਇਲਾਵਾ ਆਪਣਾ ਮੈਡਮ ਕੀਰਤਮਾਨ ਜੀ ਆ, ਬੀਬੀ ਕੀਰਤਮਾਨ ਜੀ, ਅਤੇ ਉਹਨਾਂ ਨੇ ਵੀ ਦੋ ਤਿੰਨ ਗੀਤ ਆਪਣੇ ਰਿਕਾਰਡ ਕਰਾਏ ਜੀ। ਚੱਕੀਏ ਹਥਿਆਰ ਕਦੇ ਨਾ ਦਾਰੂ ਘੁੱਟ ਪੀਤੀ ਤੋਂ ਆਪਣਾ ਲੋਕ ਤੱਥ ਉਹਨਾਂ ਨੇ ਰਿਕਾਰਡ ਕਰਾਇਆ ਜੀ। ਇਸ ਤੋਂ ਇਲਾਵਾ ਹੋਰ ਵੀ ਦੋ ਤਿੰਨ ਗੀਤ ਅੰਡਰ ਰਿਕਾਰਡਿੰਗ ਹੈ ਜੀ, ਉਹ ਕਰਵਾ ਰਹੇ।
ਤੁਹਾਡਾ ਕੋਈ ਨਵਾਂ ਗੀਤ ਕਿਹੜਾ ਹੋ ਰਿਹਾ, ਕੋਈ ਨਵਾਂ ਆ ਰਿਹਾ, ਕੋਈ ਨਵਾਂ ਹੁਣ?
ਨਵੇਂ ਜੀ ਉਹਨਾਂ ਦੇ ਕੋਲੇ ਹੀ ਹੈ, ਬਾਕੀ ਸੰਧੂ ਸਾਹਿਬ ਕੋਲੇ ਮੇਰਾ ਸਾਰਾ ਮੈਟਰ ਆ ਅਤੇ ਉਹ ਕਰਦੇ ਹੀ ਰਹਿੰਦੇ ਤਕਰੀਬਨ। ਹਾਂਜੀ
ਤੇ ਮੰਦਰ ਜੀ, ਜਦੋਂ ਤੁਸੀਂ ਵਿਹਲੇ ਹੁੰਦੇ, ਮੰਨ ਲਓ ਕੰਮ ਤੋਂ ਵਿਹਲੇ ਹੁੰਦੇ ਹਨਾ, ਹਰ ਇੱਕ ਬੰਦਾ ਅੱਜ ਕੱਲ੍ਹ ਕੰਮ ਕਰਦਾ, ਕੰਮ ਤੋਂ ਵਿਹਲੇ ਹੋ ਕੇ ਖੁਦ ਆਪਦੇ ਮਨੋਰੰਜਨ ਵਾਸਤੇ ਗੀਤ ਸੁਣਦਾ ਬੰਦਾ ਹਨਾ, ਕਿਸੇ ਗਾਇਕਾਂ ਨੂੰ ਸੁਣਦਾ, ਤੇ ਤੁਸੀਂ ਕਿਹੋ ਜਿਹੇ ਗਾਇਕਾਂ ਨੂੰ ਸੁਣਦੇ ਹੋ ਉਦੋਂ?
ਹਾਂਜੀ ਹਾਂਜੀ, ਬਿਲਕੁਲ। ਮੈਂ ਜੀ ਜ਼ਿਆਦਾਤਰ ਪੁਰਾਣੇ ਗ- ਸਿੰਗਰਾਂ ਨੂੰ, ਗਾਇਕਾਂ ਨੂੰ ਮੈਂ ਸੁਣਦਾ ਹੁੰਦਾ, ਜਿਵੇਂ ਰਮਲਾ ਸਾਹਿਬ ਹੋ ਗਏ, ਕੁਲਦੀਪ ਮਾਣਕ ਜੀ ਹੋ ਗਏ, ਦੀਦਾਰ ਸੰਧੂ ਸਾਹਿਬ ਅਤੇ ਆਪਣਾ ਮੁਹੰਮਦ ਸਦੀਕ ਵਗੈਰਾ।
ਮੰਦਰ ਜੀ, ਅੱਜ ਕੱਲ੍ਹ ਦੇ ਕਿਹੜੇ ਕਿਹੜੇ ਗਾਇਕਾਂ ਨੂੰ ਸੁਣਦੇ ਹੋ ਤੁਸੀਂ?
ਨਵੇਂ ਗਾਇਕਾਂ ਦੇ ਵਿੱਚੋਂ ਬਾਈ ਜੀ ਆਪਣਾ ਸਤਿੰਦਰ ਸਰਤਾਜ ਜੀ, ਰਣਜੀਤ ਬਾਵਾ ਜੀ ਅਤੇ ਸ਼ੈਰੀ ਮਾਨ ਜੀ ਵਧੀਆ ਗਾ ਰਹੇ ਆ।
ਹੂੰ। ਹੂੰ। ਹੂੰ।
ਔਰ ਸਾਡੇ ਬਾਈ ਮੇਰੇ ਵੱਡੇ ਵੀਰ ਬਾਈ ਹਰਿੰਦਰ ਸੰਧੂ ਸਾਹਿਬ, ਮੈਂ ਇਹਨਾਂ ਦਾ ਵੀ ਫੈਨ ਆ ਹੈ ਨਾ, ਵਧੀਆ ਸੱਭਿਆਚਾਰਕ ਪਰਿਵਾਰਕ ਗੀਤ ਗਾਉਂਦੇ ਆ ਅਤੇ ਵਧੀਆ ਇਨਸਾਨ ਆ।
ਹੂੰ।
ਅਤੇ ਜਿਵੇਂ ਆਪਣਾ, ਹਾਂਜੀ, ਗਾਇ ਗਾਇਕਾ ਆਪਣਾ ਫੀਮੇਲ ਸਿੰਗਰ ਹੈਗੀ ਆਪਣੀ ਸੁਦੇਸ਼ ਕੁਮਾਰੀ ਜੀ, ਸਭ ਤੋਂ ਮੈਨੂੰ ਟੌਪ 'ਤੇ ਵਧੀਆ, ਮੇਰੇ ਮੁਤਾਬਕ ਮੈਨੂੰ ਵਧੀਆ ਲੱਗਦੀ ਉਹਨਾਂ ਦੀ ਆਵਾਜ਼, ਸੁਦੇਸ਼ ਕੁਮਾਰੀ ਜੀ।
ਗਾਇਕਾਂ ਨੂੰ ਕਿਸੇ ਨੂੰ ਪਸੰਦ ਕਰਦੇ ਹੋ ਜ਼ਿਆਦਾ? ਬਹੁਤ ਪ੍ਰਭਾਵਿਤ ਹੋ, ਬਹੁਤ ਹਿੱਟ ਹੋਏ ਵੈਸੇ ਉਹ, ਉਹਦੀ ਆਵਾਜ਼ ਬਹੁਤ ਹਿੱਟ ਹੋਈ ਹੈ।
ਹਾਂਜੀ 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 ਹਾਂਜੀ।
ਤੇ ਜਿਹੜੇ ਨਵੇਂ ਗੀਤਕਾਰ ਆ ਰਹੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਵੇਂ ਗੀਤਕਾਰਾਂ ਨੂੰ ਵੀ ਆਪਣੀ ਇੱਕ, ਚਲੋ ਬਾਕੀ ਸਾਰੇ ਵਧੀਆ ਹੀ ਲਿਖਦੇ ਹਨਾ, ਆਪਾਂ ਆਪਣੀ ਸੋਚ ਮੁਤਾਬਕ ਹਰੇਕ ਬੰਦਾ ਵਧੀਆ ਹੀ ਲਿਖਦਾ, ਪਰ ਚੰਗਾ ਲਿਖੋ, ਚੰਗਾ ਸੁਣੋ, ਚੰਗਾ ਗਾਓ, ਚੰਗਾ ਖਾਓ ਅਤੇ ਚੰਗਾ ਹੀ ਪਾਓ ਜਿਹੜਾ ਦੂਜਿਆਂ ਨੂੰ ਚੰਗਾ ਲੱਗੇ। ਅਤੇ ਬਾਕੀ ਪੰਜਾਬੀ ਜਿੰਦਾਬਾਦ ਆ ਜੀ, ਪੰਜਾਬੀ ਦੀ ਸੇਵਾ ਕਰੋ, ਪੰਜਾਬੀ ਦੇ ਨਾਂ 'ਤੇ ਪੈਸੇ ਵੀ ਕਮਾਓ ਅਤੇ ਪੰਜਾਬੀ ਦੀ ਸੱਚੀ ਮੁੱਚੀ ਸੇਵਾ ਕਰੋ ਜੀ। ਧੰਨਵਾਦ ਮੋਹਰ ਗਿੱਲ ਜੀ, ਧੰਨਵਾਦ ਗਿੱਲ ਸਾਹਿਬ, ਧੰਨਵਾਦ।
ਮੰਦਰ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ।